ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਆਖਿਆ ਵਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੀਆਂ ਬੀਬੀਆਂ, ਭੈਣਾਂ, ਇਸਤਰੀਆਂ ਰਾਜਿਆਂ, ਮਹਾਰਾਜਿਆਂ ਤੇ ਮਹਾਂਪੁਰਸ਼ਾਂ ਨੂੰ ਜਨਮ ਦਿੰਦੀਆਂ, ਉਹਨਾਂ ਨੂੰ ਕਦੀ ਮਾੜਾ ਨਾ ਆਖੋ। ਫੇਰ ਗੁਰਬਾਣੀ ਦੇ ਵਿੱਚ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਗੁਰੂ ਅੰਗਦ ਸਾਹਿਬ ਜੀ ਦੇ ਮਹਿਲ ਮਾਤਾ ਖੀਵੀ ਜੀ ਦੀ ਸੇਵਾ ਦਾ ਜ਼ਿਕਰ ਹੈ। ਸਿੱਖ ਇਤਿਹਾਸ ਦੇ ਵਿੱਚ ਬੀਬੀਆਂ ਦਾ ਇੱਕ ਆਪਣਾ ਵਿਸ਼ੇਸ਼ ਯੋਗਦਾਨ ਹੈ। ਜੋ ਸਿੱਖ ਧਰਮ ਦੇ ਵਿੱਚ ਬੀਬੀਆਂ ਨੂੰ ਗੁਰੂ ਸਾਹਿਬ ਜੀ ਨੇ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ, ਅੱਜ ਵੀ ਸਾਡੀਆਂ ਬਹੁਤ ਸਾਰੀਆਂ ਧੀਆਂ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਉੱਤੇ ਚੱਲਦੀਆਂ ਨੇ, ਜਿਹੜੀਆਂ ਕਿ ਆਪਣੇ ਸਰੂਪ ਨੂੰ ਬਿਲਕੁਲ ਗੁਰੂ ਸਾਹਿਬ ਜੀ ਵੱਲੋਂ ਜੋ ਬਖਸ਼ਿਆ ਉਹਨੂੰ ਕਾਇਮ ਰੱਖਦਿਆਂ, ਸਿੱਖੀ ਦੀ ਸ਼ਾਨ ਨੂੰ ਵਧਾਉਂਦਿਆਂ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰਦੀਆਂ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਡੀ ਬਹੁਤ ਹੀ ਪਿਆਰੀ ਧੀ ਗੁਰਸ਼ਰਨ ਕੌਰ ਬੰਡਾਲਾ, ਜਿਹਨੇ ਕਿ ਇੱਕ ਰਿਕਾਰਡ ਬਣਾਇਆ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਕਿ 1.5 ਮਿੰਟ ਦੇ ਵਿੱਚ ਇਹ ਧੀ ਨੇ 8 ਕਵਿਤਾਵਾਂ ਜਿਹੜੀਆਂ 1.5 ਮਿੰਟ ਦੇ ਵਿੱਚ ਲਿਖੀਆਂ ਤੇ ਗੁਰੂ ਸਾਹਿਬ ਦੀ ਰਹਿਮਤ ਸਦਕਾ, ਬਖਸ਼ਿਸ਼ ਸਦਕਾ ਇਹਨੇ ਇੱਕ ਬਹੁਤ ਵੱਡਾ ਜਿਹੜਾ ਰਿਕਾਰਡ ਬਣਾਇਆ। ਪੂਰੇ ਸੰਸਾਰ ਦੇ ਵਿੱਚ ਐਜ ਏ ਗੁਰਸਿੱਖ ਬੱਚੀ ਇਹ ਪਹਿਲੀ ਆ ਜਿਹਨੇ 1.5 ਮਿੰਟ ਦੇ ਵਿੱਚ 8 ਕਵਿਤਾਵਾਂ ਲਿਖੀਆਂ ਵਾ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਏ ਤੇ ਗੁਰਸਿੱਖ ਧੀ ਹੋਣ ਦੇ ਨਾਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਬੱਚੀ ਨੇ ਜੋ ਪ੍ਰਾਪਤੀਆਂ ਕੀਤੀਆਂ ਉਹਨੂੰ ਦੇਖਦਿਆਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਬੱਚੀ ਨੂੰ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਵੀ ਦਿੱਤਾ ਗਿਆ। ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਇਸ ਧੀ ਨੂੰ ਹੋਰ ਜ਼ਿਆਦਾ ਤਰੱਕੀਆਂ ਦੇਣ ਤੇ ਸਾਡੀਆਂ ਦੂਜੀਆਂ ਧੀਆਂ ਵੀ, ਸਾਡੀਆਂ ਬੱਚੀਆਂ ਇਸ ਬੱਚੀ ਤੋਂ ਸੇਧ ਲੈ ਕੇ ਆਪੋ ਆਪਣੇ ਕਾਰਜਾਂ ਦੇ ਵਿੱਚ ਅੱਗੇ ਵਧਣ, ਗੁਰਸਿੱਖੀ ਨੂੰ ਧਾਰਨ ਕਰਦਿਆਂ ਹੋਇਆਂ ਸੰਸਾਰ ਦੇ ਵਿੱਚ ਆਪਣਾ ਨਾਮਣਾ ਬਣਾਉਣ। ਉਹਨਾਂ ਦਾ ਨਾਮਣਾ ਜਦੋਂ ਬਣਦਾ ਹੈ ਤਾਂ ਗੁਰੂ ਸਾਹਿਬ ਜੀ ਦੀ ਰਹਿਮਤ ਸਦਕਾ ਸਿੱਖੀ ਦਾ ਵੀ ਜਿਹੜਾ ਨਾਮ ਹੈ ਉਹ ਸੰਸਾਰ ਦੇ ਵਿੱਚ ਰੌਸ਼ਨ ਹੁੰਦਾ। ਭਾਵੇਂ ਕਿ ਇਸ ਬੱਚੀ ਦੇ ਪਿਤਾ ਜੀ, ਇਹ ਬੱਚੀ ਉਦੋਂ ਬਚਪਨ ਦੇ ਵਿੱਚ ਸੀ, ਦੁਨੀਆ ਤੋਂ ਚਲੇ ਗਏ, ਮਾਂ ਦਾ ਵੀ ਸਹਾਰਾ ਨਹੀਂ ਹੈ, ਪਰ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਅੱਜ ਬੱਚੀ ਅਕਾਲ ਪੁਰਖ ਗੁਰੂ ਦੇ ਆਸਰੇ ਦੇ ਉੱਤੇ ਅੱਗੇ ਵਧ ਰਹੀ ਹੈ, ਨਵੀਆਂ ਪੁਲਾਂਘਾਂ ਪੁੱਟ ਰਹੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਬੱਚੀ ਇਸੇ ਤਰ੍ਹਾਂ ਅੱਗੇ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਆਖਿਆ ਵਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੀਆਂ ਬੀਬੀਆਂ, ਭੈਣਾਂ, ਇਸਤਰੀਆਂ ਰਾਜਿਆਂ, ਮਹਾਰਾਜਿਆਂ ਤੇ ਮਹਾਂਪੁਰਸ਼ਾਂ ਨੂੰ ਜਨਮ ਦਿੰਦੀਆਂ, ਉਹਨਾਂ ਨੂੰ ਕਦੀ ਮਾੜਾ ਨਾ ਆਖੋ। ਫੇਰ ਗੁਰਬਾਣੀ ਦੇ ਵਿੱਚ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਗੁਰੂ ਅੰਗਦ ਸਾਹਿਬ ਜੀ ਦੇ ਮਹਿਲ ਮਾਤਾ ਖੀਵੀ ਜੀ ਦੀ ਸੇਵਾ ਦਾ ਜ਼ਿਕਰ ਹੈ। ਸਿੱਖ ਇਤਿਹਾਸ ਦੇ ਵਿੱਚ ਬੀਬੀਆਂ ਦਾ ਇੱਕ ਆਪਣਾ ਵਿਸ਼ੇਸ਼ ਯੋਗਦਾਨ ਹੈ। ਜੋ ਸਿੱਖ ਧਰਮ ਦੇ ਵਿੱਚ ਬੀਬੀਆਂ ਨੂੰ ਗੁਰੂ ਸਾਹਿਬ ਜੀ ਨੇ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ, ਅੱਜ ਵੀ ਸਾਡੀਆਂ ਬਹੁਤ ਸਾਰੀਆਂ ਧੀਆਂ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਉੱਤੇ ਚੱਲਦੀਆਂ ਨੇ, ਜਿਹੜੀਆਂ ਕਿ ਆਪਣੇ ਸਰੂਪ ਨੂੰ ਬਿਲਕੁਲ ਗੁਰੂ ਸਾਹਿਬ ਜੀ ਵੱਲੋਂ ਜੋ ਬਖਸ਼ਿਆ ਉਹਨੂੰ ਕਾਇਮ ਰੱਖਦਿਆਂ, ਸਿੱਖੀ ਦੀ ਸ਼ਾਨ ਨੂੰ ਵਧਾਉਂਦਿਆਂ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰਦੀਆਂ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਡੀ ਬਹੁਤ ਹੀ ਪਿਆਰੀ ਧੀ ਗੁਰਸ਼ਰਨ ਕੌਰ ਬੰਡਾਲਾ, ਜਿਹਨੇ ਕਿ ਇੱਕ ਰਿਕਾਰਡ ਬਣਾਇਆ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਕਿ 1.5 ਮਿੰਟ ਦੇ ਵਿੱਚ ਇਹ ਧੀ ਨੇ 8 ਕਵਿਤਾਵਾਂ ਜਿਹੜੀਆਂ 1.5 ਮਿੰਟ ਦੇ ਵਿੱਚ ਲਿਖੀਆਂ ਤੇ ਗੁਰੂ ਸਾਹਿਬ ਦੀ ਰਹਿਮਤ ਸਦਕਾ, ਬਖਸ਼ਿਸ਼ ਸਦਕਾ ਇਹਨੇ ਇੱਕ ਬਹੁਤ ਵੱਡਾ ਜਿਹੜਾ ਰਿਕਾਰਡ ਬਣਾਇਆ। ਪੂਰੇ ਸੰਸਾਰ ਦੇ ਵਿੱਚ ਐਜ ਏ ਗੁਰਸਿੱਖ ਬੱਚੀ ਇਹ ਪਹਿਲੀ ਆ ਜਿਹਨੇ 1.5 ਮਿੰਟ ਦੇ ਵਿੱਚ 8 ਕਵਿਤਾਵਾਂ ਲਿਖੀਆਂ ਵਾ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਏ ਤੇ ਗੁਰਸਿੱਖ ਧੀ ਹੋਣ ਦੇ ਨਾਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਬੱਚੀ ਨੇ ਜੋ ਪ੍ਰਾਪਤੀਆਂ ਕੀਤੀਆਂ ਉਹਨੂੰ ਦੇਖਦਿਆਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਬੱਚੀ ਨੂੰ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਵੀ ਦਿੱਤਾ ਗਿਆ। ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਇਸ ਧੀ ਨੂੰ ਹੋਰ ਜ਼ਿਆਦਾ ਤਰੱਕੀਆਂ ਦੇਣ ਤੇ ਸਾਡੀਆਂ ਦੂਜੀਆਂ ਧੀਆਂ ਵੀ, ਸਾਡੀਆਂ ਬੱਚੀਆਂ ਇਸ ਬੱਚੀ ਤੋਂ ਸੇਧ ਲੈ ਕੇ ਆਪੋ ਆਪਣੇ ਕਾਰਜਾਂ ਦੇ ਵਿੱਚ ਅੱਗੇ ਵਧਣ, ਗੁਰਸਿੱਖੀ ਨੂੰ ਧਾਰਨ ਕਰਦਿਆਂ ਹੋਇਆਂ ਸੰਸਾਰ ਦੇ ਵਿੱਚ ਆਪਣਾ ਨਾਮਣਾ ਬਣਾਉਣ। ਉਹਨਾਂ ਦਾ ਨਾਮਣਾ ਜਦੋਂ ਬਣਦਾ ਹੈ ਤਾਂ ਗੁਰੂ ਸਾਹਿਬ ਜੀ ਦੀ ਰਹਿਮਤ ਸਦਕਾ ਸਿੱਖੀ ਦਾ ਵੀ ਜਿਹੜਾ ਨਾਮ ਹੈ ਉਹ ਸੰਸਾਰ ਦੇ ਵਿੱਚ ਰੌਸ਼ਨ ਹੁੰਦਾ। ਭਾਵੇਂ ਕਿ ਇਸ ਬੱਚੀ ਦੇ ਪਿਤਾ ਜੀ, ਇਹ ਬੱਚੀ ਉਦੋਂ ਬਚਪਨ ਦੇ ਵਿੱਚ ਸੀ, ਦੁਨੀਆ ਤੋਂ ਚਲੇ ਗਏ, ਮਾਂ ਦਾ ਵੀ ਸਹਾਰਾ ਨਹੀਂ ਹੈ, ਪਰ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਅੱਜ ਬੱਚੀ ਅਕਾਲ ਪੁਰਖ ਗੁਰੂ ਦੇ ਆਸਰੇ ਦੇ ਉੱਤੇ ਅੱਗੇ ਵਧ ਰਹੀ ਹੈ, ਨਵੀਆਂ ਪੁਲਾਂਘਾਂ ਪੁੱਟ ਰਹੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਬੱਚੀ ਇਸੇ ਤਰ੍ਹਾਂ ਅੱਗੇ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।